ਲਫੇੜੇ ਨਾ ਖਾਣੀ ਕੱਲ ਰੋਟੀ ਤੂੰ ਠੰਡੀ ਕਿਵੇਂ ਲੈ ਕੇ ਆਈ ਰੋਟੀ ਗਰਮ ਹੋਣੀ ਚਾਹੀਦੀ ਆ ਚਾਹ ਬਣਾ ਕੇ ਲੈ ਆ ਨਾਲੇ ਠੀਕ ਹੈ ਤੇ ਗੱਲ ਸੁਣਾ ਨਾਲੇ ਦੋ ਪਿੰਨਾਂ ਦੇ ਲਈ ਨਾਲੇ ਜੀ ਤੋਂ ਬਣਾਉਣਾ ਗੱਲਾਂ ਕਰਿਆ ਕਰ ਲਾਪੜਾ ਮੁਰਵਾ ਕਰਨ ਤੇ ਚੱਲ ਬੈਠ ਵੇ ਇਹ ਇਕੱਲੇ ਹੀ ਭਗਾਈ ਮਰੀ ਇਹਨਾਂ ਖੇਤਾਂ ਦੇ ਕੁਝ ਹੁੰਦਾ ਵੀ ਨਹੀਂ ਹੈਗਾ ਕੀ ਹੋਇਆ ਤੈਨੂੰ ਇਹ ਸੁਖੀ ਰਹਿਣ ਦਾ ਮੰਤਰ ਹੈ ਗੰਜਰ ਦੇ ਆ ਮੈਂ ਸੁਖੀ ਰਹਿਣ ਦੇ ਮੰਤਰ ਆ ਦੋ ਮੰਤਰ ਹੈ ਇੱਕ ਤਾਂ ਜਿਵੇਂ ਤੁਹਾਡੀ ਕਰਾੜੀ ਬੋਲ ਰਹੀ ਹੋਵੇ ਤੁਹਾਨੂੰ ਕੁਛ ਹੂੰ ਚੁੱਪ ਕੋਈ ਲੋਣਾ ਕੋਈ ਨਾ ਚੁੱਪ ਕਰ ਜਾਓ ਠੀਕ ਹੈ ਹੂੰ ਦੂਜਾ ਜੇ ਉਹ ਚੁੱਪ ਐ ਐਂ ਬੈਠੀ ਆ ਫਿਰ ਤਾਂ ਤੁਸੀਂ ਜਮੀਨਾਂ ਬੋਲੋ ਜੇ ਤੁਹਾਡਾ ਬਾੜਾ ਜੀ ਕਰਦਾ ਵੀ ਬੋਲਣ ਨੂੰ ਐਂ ਖੇਤ ਆਜੋ ਹੂੰ ਪੂਰੀ ਪੜਾਸ ਕਟੋ ਦੇਖੋ ਵੀ ਘੜ ਘੜ ਚੈੱਕ ਕਰਦਾ ਪਰ ਘਰੇ ਨਹੀਂ ਬੋਲਣਾ ਇਹ ਸੁਖੀ ਰਹਿਣ ਦਾ ਮੰਤਰ ਹੈ ਤੇ ਤੁਸੀ ਸੁਖੀ ਰਹਿਣਾ ਘਰੇ ਚੁੱਪਾ ਇਹ ਤਾਂ ਖੇਤ ਆ ਪੜਾਸ ਕੱਟਣਾ ਕਰ ਤੇਰੇ ਮੈਂ ਕੰਨ ਤੇ ਮਰੂੰ ਚੱਲ ਚਾਹ ਲੈ ਗਿਆ ਚੱਲ ਰੋਟੀ ਲੈ ਗਿਆ ਆਹੇਗਾ ਚਲ ਠੀਕ ਆ ਮੈਨੂੰ ਆਹੇਗਾ ਇਹ ਮੈਂ ਇਹ ਪੜਾ ਸਕਦਾ ਇਹ ਸੁਖੀ ਰਣ ਦਾ ਮੰਤਰ ਬੜੀ